ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਠੀਕ ਹੋ ਸਾਰੇ? ਅਸੀਂ ਬਿਲਕੁਲ ਠੀਕ ਹਾਂ ਜੀ। ਅੱਜ ਅਸੀਂ ਲੱਗੇ ਹਾਂ ਜੀ ਗਾਜਰਾਂ ਦੀ ਸਬਜ਼ੀ ਬਣਾਉਣ। ਬੋਰਿੰਗ ਸਬਜ਼ੀਆਂ ਆ ਗਈਆਂ ਜੀ। ਸਿਆਲ ਚੜ੍ਹਦੇ ਹੀ ਗਾਜਰਾਂ, ਪਾਲਕ ਦੀ ਸਾਗ ਜੀ ਤੇ ਗੋਭੀ, ਮਟਰ, ਸਭ ਬੋਰਿੰਗ ਸਬਜ਼ੀਆਂ। ਜਿੰਨੇ ਦਿਨ ਛੋਟੇ ਹੁੰਦੇ, ਉਹਨਾਂ ਸਬਜ਼ੀਆਂ ਨੂੰ ਵੱਧ ਟਾਈਮ ਲੱਗਦਾ। ਤੇ ਇੱਧਰ ਆਪਾਂ ਲੱਗੇ ਜੀ ਵਾਸ਼ਿੰਗ ਮਸ਼ੀਨ ਧੋਣ, ਬਹੁਤ ਹੀ ਜ਼ਿਆਦਾ ਗੰਦੀ ਹੋਈ ਸੀ। ਤੇ ਮੈਂ ਸੋਚਿਆ ਚਲ ਬਾਹਰ ਕੱਢ ਕੇ ਇਹਨਾਂ ਨੂੰ ਬਾਥਰੂਮ 'ਚੋਂ ਤੇ ਧੋ ਦਈਏ। ਧੁੱਪ ਲੱਗੀ ਬੜੀ ਸੋਹਣੀ, ਮੈਂ ਚਲ ਧੁੱਪ ਲੱਗ ਜਾਏਗੀ ਇਹਨੂੰ। ਤੇ ਬਹੁਤ ਹੀ ਗੰਦੀ ਹੋਈ ਸੀ ਢੱਕਣ, ਵੇਖੋ ਕਿੱਦਾਂ। ਤੇ ਇੱਥੇ ਮੇਰੇ ਘੰਟਾ ਇੱਕ ਲੱਗਾ ਮਸ਼ੀਨ ਨੂੰ, ਪੂਰੀ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਬਰੱਸ਼ ਨਾਲ। ਤੇ ਆਹ ਲਿਆ ਇੱਕ ਕੱਪੜਾ, ਇਹਦੇ ਨਾਲ ਸਾਫ਼ ਕੀਤਾ। ਫਿਰ ਮੈਂ ਲਿਆ ਭਾਂਡਿਆਂ ਵਾਲਾ ਸਟੀਲ ਬੋਲ ਤੇ ਉਹਦੇ ਨਾਲ ਕੁਛ ਦਾਗ ਪੈ ਗਏ ਸੀ ਵਾਈਟ ਦੇ ਉੱਤੇ ਤੇ ਸਾਬਣ ਦੇ, ਤੇ ਉਹ ਨਹੀਂ ਉੱਤਰਦੇ, ਫਿਰ ਮੈਂ ਉਹਦੇ ਨਾਲ ਸਾਫ਼ ਕੀਤੇ ਸਾਰੇ। ਤੇ ਅੰਦਰ ਬਾਥਰੂਮ 'ਚ ਰੱਖੀਏ ਤਾਂ ਤੁਹਾਨੂੰ ਪਤਾ ਵੀ ਛਿੱਟਾਂ ਪੈਂਦੀਆਂ ਸਰਫ ਦੀਆਂ, ਸਾਬਣ ਦੀਆਂ, ਤੇ ਬਹੁਤ ਜ਼ਿਆਦਾ ਜੰਮ ਜਾਂਦੇ, ਗੰਦੇ ਹੋ ਜਾਂਦੇ। ਮਸ਼ੀਨ ਵੈਸੇ ਬਾਹਰ ਹੀ ਠੀਕ ਹੁੰਦੀ ਬਾਥਰੂਮ ਦੇ, ਪਰ ਸਾਡੇ ਜਗ੍ਹਾ ਨਹੀਂ ਹੈਗੀ ਰੱਖਣ ਵਾਸਤੇ। ਅਸੀਂ ਅੰਦਰ ਵਾਲੇ ਬਾਥਰੂਮ 'ਚ ਰੱਖਣੇ ਆ ਤੇ ਬਾਹਰ ਤੇ ਕੋਈ ਗ੍ਰਿਪ ਗਰੁੱਪ ਨਹੀਂ ਹੈਗਾ ਬੱਤੀ ਦਾ, ਨਹੀਂ ਤੇ ਬਾਹਰ ਹੀ ਚੱਲ ਲਾ ਕੇ ਤੇ ਵਧੀਆ ਰਹਿੰਦੇ ਬਾਹਰ। ਤੇ ਇੱਧਰ ਵੇਖੋ ਕਿੰਨੀ ਮੈਂ ਲਿਸ਼ਕਾਈ, ਬਹੁਤ ਮਿਹਨਤ ਲੱਗੀ ਬਾਬਾ ਇਹਦੇ ਤੇ। ਮੇਰਾ ਘੰਟਾ ਡੇਢ ਘੰਟਾ ਇੱਥੇ ਵੇਸਟ ਹੋਇਆ ਹੋਣਾ। ਤੇ ਮੈਂ ਸੋਚਿਆ ਵੀ ਹੁਣ ਇੱਦਾਂ ਮੈਂ ਬਾਹਰੋਂ ਤੇ ਸਾਫ਼ ਕਰ ਲਈ, ਇਹਨੂੰ ਪਲਟ ਕੇ ਤੇ ਥੱਲੇ ਜਿੱਥੇ ਟਾਇਰ ਹੁੰਦੇ ਇੱਧਰੋਂ ਵੀ ਸਾਫ਼ ਕਰਦਾ। ਆਹ ਮੇਰੀ ਅਜੇ ਪਾਈਪ ਰਹਿੰਦੀ, ਇਹਦੀ ਪੂਛ ਰਹਿ ਗਈ ਜੀ, ਸਾਰਾ ਧੁੱਪ ਗਿਆ, ਪੂਛ ਰਹਿ ਗਈ। ਇਹਨੂੰ ਪਹਿਲਾਂ ਸਾਫ਼ ਕਰਕੇ ਫਿਰ ਵੇਹਨੇ ਹੋਰ। ਤੇ ਇਹਨੂੰ ਚੰਗੀ ਤਰ੍ਹਾਂ ਬੁਰਸ਼ ਮਾਰ ਮਾਰ ਕੇ ਲਿਸ਼ਕਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ, ਫਿਰ ਨਿਕਲ ਜਾਣੇ 2-3 ਮਹੀਨੇ। ਤੇ ਆਪਾਂ ਜੀ ਇਹਨੂੰ ਪਲਟ ਦਿੱਤਾ ਤੇ ਇੱਧਰੋਂ ਵੇਖੋ ਕਿੰਨੀ ਗੰਦੀ ਹੋਈ। ਓਹੋ, ਇੱਦਾਂ ਕੋਈ ਮਸ਼ੀਨ ਸਾਫ਼ ਕਰਦਾ ਹੋਊਗਾ ਪਲਟ ਕੇ? ਇੱਦਾਂ ਨਹੀਂ ਕੋਈ ਲੱਗਦਾ ਮੈਨੂੰ ਕਰਦਾ। ਨਵਾਂ ਤਰੀਕਾ ਆ ਗਿਆ ਜੇ ਮਸ਼ੀਨ ਸਾਫ਼ ਕਰਨ ਦਾ। ਤੇ ਇੱਦਾਂ ਮਸ਼ੀਨ ਸਾਫ਼ ਕਰਿਆ ਕਰੋ, ਜਿਹੜੇ ਥੱਲੇ ਆਵੇ ਟਾਇਰ 'ਚ ਕਿੰਨੀ ਗੰਦਗੀ ਗੁੰਦਗੀ ਜਿਹੀ ਜੰਮੀ ਹੁੰਦੀ, ਵਾਲ ਵੂਲ ਵੀ ਟਾਇਰਾਂ ਦੇ ਨਾਲ ਚਿਪਕ ਜਾਂਦੇ ਆ। ਤੇ ਇਹ ਵੀ ਸਾਫ਼ ਪੂਰੀ ਕਰ। ਇੱਧਰ ਮਸ਼ੀਨ ਅਸੀਂ ਧੋ ਕੇ ਤੇ ਧੁੱਪੇ ਰੱਖ ਦਿੱਤੀ। ਤੇ ਇੱਧਰ ਮੈਂ ਗਾਜਰਾਂ ਚੀਰ ਦਿੱਤੀਆਂ ਤੇ ਆਲੂ ਮੈਂ ਕਿਹਾ ਚਲ ਬਾਅਦ ਵਿੱਚ ਚੀਰਾਂਗੀ, ਤੇ ਮੁੜ ਕੇ ਕਾਲੇ ਜਿਹੇ ਪੈ ਜਾਣੇ ਆ। ਤੇ ਇਹਨਾਂ ਨੂੰ ਮੈਂ ਕਿਹਾ ਇੱਧਰ ਮੈਂ ਪਾਣੀ ਗਰਮ ਰੱਖਿਆ। ਤੇ ਮੇਰੇ ਦੰਦ ਜਿਹੜਾ ਮੈਂ ਭਰਾ ਕੇ ਲਿਆਂਦਾ ਸੀ ਦੰਦ, ਤੇ ਮੇਰੇ ਨਾ ਦਰਦ ਹੁੰਦੀ ਸੀ ਠੰਡੇ ਪਾਣੀ ਨਾਲ। ਤੇ ਮੈਂ ਕਿਹਾ ਚੱਲ ਲੂਣ ਤੇ ਤੇਲ ਵਿੱਚ ਪਾ ਕੇ ਲੂਣ 'ਚ, ਸਾਡੀ ਦਾਦੀ ਦੱਸਦੀ ਹੁੰਦੀ ਸੀ ਵੀ ਜਦੋਂ ਤੁਹਾਡੇ ਦੰਦਾਂ 'ਚ ਦਰਦ ਹੋਏ, ਜਾਂ ਤੁਸੀਂ ਦੰਦ ਭਰਾ ਕੇ ਲਿਆਂਦੇ, ਜਾਂ ਤੁਹਾਡੇ ਦੰਦਾਂ 'ਚ ਰੇਸ਼ਾ ਪਿਆ ਹੋਵੇ, ਦਰਦ ਹੁੰਦੇ, ਤੁਸੀਂ ਲੂਣ ਵਿੱਚ ਤੇਲ ਪਾ ਕੇ ਤੇ ਉਹ ਦੰਦਾਂ 'ਤੇ ਲਾਓ ਤੇ ਨਾਲ ਗਰਮ ਪਾਣੀ ਲੈ ਲਓ। ਇਸ ਕਰਕੇ ਮੈਂ ਗਰਮ ਪਾਣੀ ਲੈ ਆਂਦੀ ਸੀ ਨਾਲ, ਮੈਂ ਕਿਹਾ ਗਰਮ ਪਾਣੀ ਦੇ ਨਾਲ ਮੈਂ ਚਲ ਗਰਾਰੇ ਕਰ ਲੂੰਗੀ, ਠੰਡਾ ਮੇਰੇ ਦੰਦਾਂ ਨੂੰ ਲੱਗੇਗਾ। ਇੱਧਰ ਲੈ ਲਿਆ ਜੀ ਅਸੀਂ ਲੂਣ, ਨਾਲ ਲੈ ਲਿਆ ਸੀ ਅਸੀਂ ਤੇਲ ਤੇ ਨਾਲੇ ਬਰੱਸ਼। ਤੇ ਅਸੀਂ ਦੁਪਹਿਰ ਨੂੰ ਕਰਾਂਗੇ ਜੀ ਦੰਦਾਂ ਦਾ। ਇੱਧਰ ਆ ਗਏ ਜੀ ਟਰੈਕਟਰ ਟਰਾਲੀਆਂ ਸਾਡੇ। ਸਾਡੇ ਰਹਿ ਗਏ ਕੱਪੜੇ ਧੋਣ ਵਾਲੇ, ਬਾਕੀ ਸਾਰੇ ਕੰਮ ਹੋ ਗਏ ਤੇ ਰਹਿ ਗਏ ਮੇਰੇ ਕੱਪੜੇ ਤੇ ਦੋ ਕੁ ਬੂਟ ਰਹਿ ਗਏ ਸੀ ਧੋਣ ਵਾਲੇ। ਤੇ ਵੀਡੀਓ ਵਧੀਆ ਲੱਗੇ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਲਾਈਕ ਕਰ ਦੇਣਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਜੀ ਨੈਕਸਟ ਵਲੋਗ ਵਿੱਚ। Bye bye.